ਪੰਜਾਬ ਵਿੱਚ ਇਸ ਵਕਤ ਦੋ ਕਾਨੂੰਨ ਨੇ। ਇੱਕ ਕਾਨੂੰਨ ਹੈ ਜਿਹੜੇ ਵਿਰੋਧੀ ਪਾਰਟੀਆਂ ਨੇ ਤੇ ਪੰਜਾਬ ਦੇ ਕਾਰਕੁਨ ਨੇ, ਜਿਹੜੇ ਪੰਜਾਬ ਦੀ ਹਿੱਤਾਂ ਦੀ ਗੱਲ ਉਠਾਉਂਦੇ ਨੇ, ਉਹਨਾਂ ਲਈ ਅਲੱਗ ਕਾਨੂੰਨ ਹੈ। ਔਰ ਇੱਕ ਕਾਨੂੰਨ ਹੈ ਜਿਹੜੇ ਇਹਨਾਂ ਦੇ ਚੇਲੇ ਚਾਪਟੇ, ਜਿਹੜੇ ਜੀ ਹਜ਼ੂਰੀ ਹੈ। ਵਿਜੇ ਸਿੰਗਲਾ ਨੂੰ ਆਪੇ ਹੀ ਫੜਾਉਣ ਵਾਲਾ ਭਗਵੰਤ ਮਾਨ, ਆਪੇ ਹੀ ਕਹਿਣ ਵਾਲਾ ਕਿ ਮੇਰੇ ਕੋਲ ਬੜੇ ਇਹਦੇ ਪੁਖਤਾ ਸਬੂਤ ਆ, ਤਿੰਨ ਸਾਲ ਕੋਈ ਚਲਾਨ ਨਹੀਂ ਪੇਸ਼ ਕੀਤਾ ਤੇ ਕੱਲ੍ਹ ਉਹਨੂੰ ਕਲੀਨ ਚਿੱਟ ਦੇ ਦਿੱਤੀ। ਜਿੰਨੀਆਂ ਗਲਤੀਆਂ ਨੇ ਉਹਨੂੰ ਭਗਵੰਤ ਮਾਨ ਤੇ ਕੇਜਰੀਵਾਲ ਮਿਲ ਕੇ ਉਹਦੀ ਸਪੋਰਟ ਕਰ ਰਹੇ ਔਰ ਪੰਜਾਬ ਨੂੰ ਇੱਕ ਕਿਸਮ ਦੀ ਪੁਲਿਸ ਸਟੇਟ ਦਾ, ਜਿਹਦੇ ਵਿੱਚ ਕਿਸੇ ਨੂੰ ਇਜਾਜ਼ਤ ਨਹੀਂ। ਬਿਕਰਮ ਮਜੀਠੀਆ ਦੀ ਸਪੋਰਟ ਤੇ ਕੁਝ ਲੋਕ ਜਿਹੜੇ ਆਏ, ਕੇਜਰੀਵਾਲ ਜਦੋਂ ਜੇਲ੍ਹ ਜਾਂਦਾ ਇਹ ਧਰਨੇ ਮਾਰਦੇ ਨਾ ਸਾਰੇ ਆਮ ਆਦਮੀ ਪਾਰਟੀ ਵਾਲੇ ਦਿੱਲੀ ਦੇ ਸੜਕਾਂ ਤੇ ਬੈਠਦੇ ਨੇ, ਉਹਦੀ ਸਪੋਰਟ ਤੇ ਕੋਈ ਪ੍ਰਧਾਨ ਜਾਂ ਕੋਈ ਸਰਪੰਚ ਚੰਗੇ ਬੰਦੇ ਉਹਨਾਂ ਨੂੰ ਫੜ ਫੜ ਕੇ ਅੰਦਰ ਦੇ ਦਿੱਤਾ। ਕੇਜਰੀਵਾਲ ਦੇ ਪੁਰਾਣੇ ਬਿਆਨ ਕੱਢੋ, ਉਹ ਸ਼ੀਲਾ ਦੀਕਸ਼ਿਤ ਨੂੰ ਕਰਪਟ ਕਹਿੰਦਾ ਸੀਗਾ ਕਿ ਮੈਂ ਇਹਦੀ ਜਾਂਚ ਕਰਾਉਂਗਾ, ਤੇ ਉਸੇ ਹੀ ਇੰਡੀਆ ਅਲਾਇੰਸ ਕਾਂਗਰਸ ਦੇ ਨਾਲ ਸਮਝੌਤਾ ਕਰਕੇ ਇਕੱਠੇ ਇਲੈਕਸ਼ਨਾਂ ਲੜੀਆਂ ਨੇ। ਸੋ ਸਮੇਂ ਦੇ ਨਾਲ ਵਿਊਜ਼ ਔਰ ਹਾਲਾਤ ਚੇਂਜ ਹੁੰਦੇ ਨੇ। ਮੇਰੀ ਜਦੋਂ ਦੋ ਹਜ਼ਾਰ ਸਤਾਰਾਂ ਚ ਆਹੀ ਮੁਕੱਦਮੇ ਜਿਹਦੇ ਮੈਨੂੰ ਅਰੈਸਟ ਕੀਤਾ, ਮੈਂ ਵੀਡੀਓ ਵੀ ਸ਼ੇਅਰ ਕੀਤੀ ਸੋਸ਼ਲ ਮੀਡੀਆ ਤੇ, ਮੈਨੂੰ ਕਹਿੰਦਾ ਸੀ ਖਹਿਰਾ ਨਾਲ ਦਾ ਇਮਾਨਦਾਰ ਤੇ ਸੱਚਾ ਸੁੱਚਾ ਬੰਦਾ ਨਹੀਂਗਾ। ਉਸੇ ਕੇਸ 'ਚ ਮੈਨੂੰ ਫੜ ਕੇ ਬਤੌਰ ਚੀਫ ਮਿਨਿਸਟਰ ਅੰਦਰ ਦਿੰਦਾ ਵਾ। ਡੇਢ ਡੇਢ ਦੋ ਦੋ ਲੱਖ ਰੁਪਏ ਦੇ ਨੌਜਵਾਨ ਭਰਤੀ ਕੀਤੇ ਗੈਰ ਪੰਜਾਬੀ, ਉਹ ਸਾਰਾ ਦਿਨ ਇਸੇ ਬੈਠੇ ਗਾਲਾਂ ਕੱਢਣ। ਲੁਧਿਆਣਾ ਜਿਮਨੀ ਚੋਣ ਨੂੰ ਕਿਸੇ ਤਰ੍ਹਾਂ ਦੀ ਅਹਿਮੀਅਤ ਨਹੀਂ ਦੇਣੀ ਚਾਹੀਦੀ ਕਿਹਾ ਜਾ ਸਕਦਾ। ਹਾਂ, ਅਗਰ ਪਾਰਟੀ ਦੇ ਵਿੱਚ ਕੋਈ ਡਿਫਰੈਂਸਸ ਹਨ, ਉਹ ਸਾਡੀ ਪਾਰਟੀ ਦੀ high command is seized of the matter. I am sure ਕਿ ਇਹਦਾ ਕੋਈ ਵਾਜਬ ਹੱਲ ਜ਼ਰੂਰ ਲੱਭਣਗੇ।
ਨਾਲ ਤੁਹਾਡੇ ਤੇ ਜਦੋਂ ਕਾਰਵਾਈ ਕੀਤੀ ਗਈ ਹੈ ਪੰਜਾਬ ਸਰਕਾਰ ਵੱਲੋਂ, ਰਾਤੋਂ ਰਾਤ ਪਰਚਾ ਦਰਜ ਕਰਕੇ ਦਿਨ ਚੜ੍ਹਦੇ ਨੂੰ ਤੁਹਾਨੂੰ ਗ੍ਰਿਫਤਾਰ ਕੀਤਾ ਗਿਆ। ਸੇਮ ਪੈਟਰਨ ਬਿਕਰਮ ਮਜੀਠੀਆ 'ਚ ਵਰਤਿਆ ਗਿਆ, ਕਿਵੇਂ ਲੱਗਦਾ ਸਰਕਾਰ ਨੂੰ?
ਦੇਖੋ, ਇੱਕ ਗੱਲ ਅੱਛੀ ਤਰ੍ਹਾਂ ਸਮਝੋ ਕਿ ਪੰਜਾਬ ਵਿੱਚ ਇਸ ਵਕਤ ਦੋ ਕਾਨੂੰਨ ਨੇ। ਇੱਕ ਕਾਨੂੰਨ ਹੈ ਜਿਹੜੇ ਵਿਰੋਧੀ ਪਾਰਟੀਆਂ ਨੇ ਤੇ ਪੰਜਾਬ ਦੇ ਕਾਰਕੁਨ ਨੇ, ਜਿਹੜੇ ਪੰਜਾਬ ਦੀ ਹਿੱਤਾਂ ਦੀ ਗੱਲ ਉਠਾਉਂਦੇ ਨੇ, ਉਹਨਾਂ ਲਈ ਅਲੱਗ ਕਾਨੂੰਨ ਹੈ। ਔਰ ਇੱਕ ਕਾਨੂੰਨ ਹੈ ਜਿਹੜੇ ਇਹਨਾਂ ਦੇ ਚੇਲੇ ਚਾਪਟੇ, ਜਿਹੜੇ ਜੀ ਹਜ਼ੂਰੀਏ ਨੇ, ਇਹਨਾਂ ਦੇ ਖਿਲਾਫ ਪੰਜਾਬ ਦੇ ਵਿੱਚ ਕੋਈ ਐਕਸ਼ਨ ਨਹੀਂ ਹੋਇਆ। ਮਤਲਬ ਚਾਹੇ ਉਹ ਬਿਕਰਮ ਦੇ ਖਿਲਾਫ ਐਕਸ਼ਨ ਹੈ, ਚਾਹੇ ਉਹ ਖਹਿਰੇ ਦੇ ਖਿਲਾਫ ਐਕਸ਼ਨ ਹੈ, ਚਾਹੇ ਉਹ ਮਾਲਵਿੰਦਰ ਮਾਲੀ ਦੇ ਖਿਲਾਫ ਐਕਸ਼ਨ ਹੈ, ਇਹ ਮਤਲਬ ਬਹੁਤ ਜਲਦਬਾਜ਼ੀ ਵਿੱਚ ਔਰ ਬੜੇ ਭਿਆਨਕ ਐਕਸ਼ਨ ਲਏ ਜਾਂਦੇ ਨੇ। ਪਰ ਜਿਹੜੇ ਇਹਨਾਂ ਦੇ ਵਜ਼ੀਰ ਤੇ ਜਿਨ੍ਹਾਂ ਦੇ ਉੱਤੇ ਵੱਡੇ ਇਲਜ਼ਾਮ ਨੇ, ਜਿਵੇਂ ਲਾਲਚੰਦ ਕਟਾਰੂਚੱਕ, ਉਹਦੀ ਇੱਕ ਨੌਜਵਾਨ ਦੇ ਸ਼ੋਸ਼ਣ ਦੀ ਇੱਕ ਵੀਡੀਓ ਵੈਰੀਫਾਈ ਕਰਕੇ ਪੰਜਾਬ ਦੇ ਗਵਰਨਰ ਨੇ ਚੰਡੀਗੜ੍ਹ ਦੀ ਫੋਰੈਂਸਿਕ ਲੈਬ ਤੋਂ ਗਵਰਨਰ ਪੰਜਾਬ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਭੇਜੀ, ਉਹ ਉਹਦੇ ਖਿਲਾਫ ਕੋਈ ਐਕਸ਼ਨ ਨਹੀਂ ਹੋਇਆ। ਅੱਜ ਸਰਬਜੀਤ ਕੌਰ ਮਾਣੂਕੇ ਨੇ ਇੱਕ ਮਕਾਨ ਦੱਬਿਆ ਸੀ ਐਨ ਆਰ ਆਈ ਦਾ, ਉਹਦੇ ਖਿਲਾਫ ਕੋਈ ਐਕਸ਼ਨ ਨਹੀਂ ਹੋਇਆ ਅੱਜ ਤਾਈਂ। ਲਾਲਜੀਤ ਭੁੱਲਰ ਦੇ ਖਿਲਾਫ ਰੌਲਾ ਪੈ ਰਿਹਾ ਕਿ ਇਸਨੇ ਇੱਕ ਐਨ ਆਰ ਆਈ ਦੀ ਜਿਹੜੀ ਜ਼ਮੀਨ ਆ ਉਹਦੇ ਤੇ ਨਜਾਇਜ਼ ਕਬਜ਼ਾ, ਉਹਦੇ ਖਿਲਾਫ ਕੋਈ ਸਰਾਰੀ ਫਿਰੋਜ਼ਪੁਰ ਦੇ ਆਡੀਓ ਆਈ, ਕੋਈ ਐਕਸ਼ਨ ਨਹੀਂਗਾ। ਔਰ ਜਿਸ ਤਰ੍ਹਾਂ ਨਾਲ ਵਿਜੇ ਸਿੰਗਲਾ ਨੂੰ ਆਪੇ ਹੀ ਫੜਾਉਣ ਵਾਲਾ ਭਗਵੰਤ ਮਾਨ, ਆਪੇ ਹੀ ਕਹਿਣ ਵਾਲਾ ਕਿ ਮੇਰੇ ਕੋਲ ਬੜੇ ਇਹਦੇ ਪੁਖਤਾ ਸਬੂਤ ਆ, ਤਿੰਨ ਸਾਲ ਕੋਈ ਚਲਾਨ ਨਹੀਂ ਪੇਸ਼ ਕੀਤਾ ਤੇ ਕੱਲ੍ਹ ਉਹਨੂੰ ਕਲੀਨ ਚਿੱਟ ਦੇ ਦਿੱਤੀ। ਸੋ ਦੋਹਰੇ ਮਾਪਦੰਡ, ਦੋ ਕਾਨੂੰਨ ਨੇ, there is no rule of law, separate laws ਨੇ। ਉਹ ਪੰਜਾਬ ਜਿਹੜਾ ਹੈ ਉਹਦਾ ਖਮਿਆਜ਼ਾ ਭੁਗਤ ਰਿਹਾ ਵਾ। ਔਰ ਪਿਛਲੇ ਦਿਨਾਂ 'ਚ ਜਿਹੜਾ ਮੈਂ ਪੰਜਾਬ ਨੂੰ ਇਹ ਕਹਿ ਰਿਹਾ ਕਾਫੀ ਅਰਸੇ ਤੋਂ ਕਿ ਪੰਜਾਬ ਇੱਕ ਪੁਲਿਸ ਸਟੇਟ ਆ, ਉਹ ਤੁਸੀਂ ਦੇਖੋ ਕਿ ਨਰਿੰਦਰ ਸਿੰਘ ਆਪਣੇ ਲਾਗੇ ਗੋਨਿਆਣਾ ਮੰਡੀ ਤੋਂ ਇੱਕ ਨੌਜਵਾਨ, ਉਹਨੂੰ ਇੱਕ ਸੌ ਅੱਸੀ ਥਾਵਾਂ ਤੇ ਪ੍ਰਾਈਵੇਟ ਪਾਰਟਸ ਤੇ ਉਹਦੇ ਕਰੰਟ ਲਾ ਕੇ ਔਰ ਉਹਨੂੰ ਥਰਡ ਡਿਗਰੀ ਟੌਰਚਰ ਕਰਕੇ ਉਹਨੂੰ ਸੀਆਈਏ ਸਟਾਫ ਦੇ ਵਿੱਚ ਮਾਰ ਦਿੱਤਾ ਗਿਆ। ਉਹਦੀ ਪੋਸਟਮਾਰਟਮ ਦੀ ਰਿਪੋਰਟ ਉਸ ਨੂੰ ਕਨਫਰਮ ਕਰਦੀ, ਉਹਦੇ ਨਾਲ ਦਾ ਵਿਅਕਤੀ ਵੀਡੀਓ ਦੇ ਅੱਗੇ ਆਣ ਕੇ ਕਹਿ ਚੁੱਕਾ, ਲੇਕਿਨ ਉਹਨੂੰ ਕੋਈ ਇਨਸਾਫ ਦੀ ਗੱਲ ਨਹੀਂ। ਕਰਨਲ ਬਾਠ ਤੇ ਉਹਦੇ ਪੁੱਤਰ ਦੀ ਕੁੱਟਮਾਰ ਦੀ ਅੱਜ ਤੱਕ ਚਾਰ ਮਹੀਨੇ ਹੋ ਗਏ, ਉਹਨਾਂ ਨੂੰ ਕੋਈ ਇਨਸਾਫ ਨਹੀਂਗਾ। ਪਟਿਆਲੇ 'ਚ ਇੱਕ ਨੌਜਵਾਨ ਜਸਪ੍ਰੀਤ ਕੈਨੇਡਾ ਤੋਂ ਆਇਆ, ਬਾਈ ਸਾਲ ਦਾ ਨੌਜਵਾਨ, ਉਹਦਾ ਫੇਕ ਐਨਕਾਊਂਟਰ ਕਰਕੇ ਪੁਲਿਸ ਨੇ, ਉਸੇ ਹੀ ਪੁਲਿਸ ਨੇ ਜਿਹਨੇ ਫੇਕ ਐਨਕਾਊਂਟਰ ਕੀਤਾ, ਸ਼ਾਮ ਨੂੰ ਜਾ ਕੇ ਕਰਨਲ ਬਾਠ ਤੇ ਉਹਦੇ ਮੁੰਡੇ ਨੂੰ ਕੁੱਟਿਆ, ਵਰਦੀ ਵਰਦੀਧਾਰੀ ਲੋਕਾਂ ਨੂੰ ਕੁੱਟਿਆ। ਸੋ ਇੱਥੋਂ ਸਾਫ਼ ਸਪਸ਼ਟ ਹੋ ਗਿਆ ਕਿ ਅੱਜ ਪੰਜਾਬ ਦੇ ਵਿੱਚ ਪੁਲਿਸ ਦਾ ਜ਼ੋਰ ਆ ਔਰ ਪੁਲਿਸ ਦੀਆਂ ਜਿੰਨੀਆਂ ਗਲਤੀਆਂ ਨੇ ਉਹਨੂੰ ਭਗਵੰਤ ਮਾਨ ਤੇ ਕੇਜਰੀਵਾਲ ਮਿਲ ਕੇ ਉਹਦੀ ਸਪੋਰਟ ਕਰ ਰਹੇ ਔਰ ਪੰਜਾਬ ਨੂੰ ਇੱਕ ਕਿਸਮ ਦੀ ਪੁਲਿਸ ਸਟੇਟ ਦਾ, ਜਿਹਦੇ ਵਿੱਚ ਕਿਸੇ ਨੂੰ ਇਜਾਜ਼ਤ ਨਹੀਂ। ਬਿਕਰਮ ਮਜੀਠੀਆ ਦੀ ਸਪੋਰਟ ਤੇ ਕੁਝ ਲੋਕ ਜਿਹੜੇ ਆਏ, ਕੇਜਰੀਵਾਲ ਜਦੋਂ ਜੇਲ੍ਹ ਜਾਂਦਾ ਇਹ ਧਰਨੇ ਮਾਰਦੇ ਨਾ ਸਾਰੇ ਆਮ ਆਦਮੀ ਪਾਰਟੀ ਵਾਲੇ ਦਿੱਲੀ ਦੇ ਸੜਕਾਂ ਤੇ ਬੈਠਦੇ ਨੇ, ਉਹਦੀ ਸਪੋਰਟ ਤੇ ਕੋਈ ਪ੍ਰਧਾਨ ਜਾਂ ਕੋਈ ਸਰਪੰਚ ਚੰਗੇ ਬੰਦੇ ਉਹਨਾਂ ਨੂੰ ਫੜ ਕੇ ਅੰਦਰ ਦੇ ਦਿੱਤਾ। ਸੋ ਇੱਕ ਦਹਿਸ਼ਤ ਦਾ ਮਾਹੌਲ ਪੰਜਾਬ ਦੇ ਵਿੱਚ ਜਿਹੜਾ ਪੈਦਾ ਕੀਤਾ, ਉਹਦੀ ਮੈਂ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ।
ਸਰ, ਤੁਸੀਂ ਕਿਤੇ ਕਿਤੇ ਸਾਰੇ ਜਿਹੜਾ ਹੈਗਾ ਮਜੀਠੀਏ ਦੀ ਜੋ ਕਾਰਵਾਈ ਹੋਈ ਹੈ, ਤਾਂ ਕਾਂਗਰਸ ਪਾਰਟੀ ਹੋਵੇ ਜਾਂ ਹੋਰ ਬੀਜੇਪੀ ਦੇ ਵੀ ਹੋਣ, ਕਿਤੇ ਕਿਤੇ ਉਹਦੇ ਹੱਕ 'ਚ ਖੜ ਰਹੇ ਨੇ, ਪਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਕਿਤੇ ਕਿਤੇ ਪਹਿਲਾਂ ਇਹ ਬਿਆਨ ਦਿੰਦੇ ਸੀ ਮਜੀਠੀਏ ਦੀ ਕੋਈ ਕਾਰਵਾਈ ਨਹੀਂ ਹੋ ਰਹੀ ਜਾਂ ਇਹ ਨਸ਼ਾ ਤਸਕਰ ਸਾਰੇ ਕਹਿ ਰਹੇ ਸੀ, ਪਰ ਅੱਜ ਉਹਦੇ ਹੱਕ ਦੇ ਵਿੱਚ ਖੜ ਦੋਹਰਾ ਦੋਹਰਾ ਮਾਪਦੰਡ ਕਿਉਂ ਅਪਣਾ ਰਹੇ ਨੇ?
ਦੇਖੋ ਗੱਲ ਇਸ ਤਰ੍ਹਾਂ ਵਾ, ਕੇਜਰੀਵਾਲ ਦੇ ਪੁਰਾਣੇ ਬਿਆਨ ਕੱਢੋ, ਉਹ ਸ਼ੀਲਾ ਦੀਕਸ਼ਿਤ ਨੂੰ ਕਰਪਟ ਕਹਿੰਦਾ ਸੀਗਾ ਕਿ ਮੈਂ ਇਹਦੀ ਜਾਂਚ ਕਰਾਉਂਗਾ, ਤੇ ਉਸੇ ਹੀ ਇੰਡੀਆ ਅਲਾਇੰਸ ਕਾਂਗਰਸ ਦੇ ਨਾਲ ਸਮਝੌਤਾ ਕਰਕੇ ਇਕੱਠੇ ਇਲੈਕਸ਼ਨਾਂ ਲੜੀਆਂ ਨੇ। ਸੋ ਸਮੇਂ ਦੇ ਨਾਲ ਵਿਊਜ਼ ਔਰ ਹਾਲਾਤ ਚੇਂਜ ਹੁੰਦੇ ਨੇ। ਭਗਵੰਤ ਮਾਨ ਮੇਰੀ ਜਦੋਂ ਦੋ ਹਜ਼ਾਰ ਸਤਾਰਾਂ ਚ ਆਹੀ ਮੁਕੱਦਮੇ 'ਚ ਮੈਨੂੰ ਅਰੈਸਟ ਕੀਤਾ, ਮੈਂ ਵੀਡੀਓ ਵੀ ਸ਼ੇਅਰ ਕੀਤੀ ਸੋਸ਼ਲ ਮੀਡੀਆ ਤੇ, ਮੈਨੂੰ ਕਹਿੰਦਾ ਸੀ ਖਹਿਰਾ ਨਾਲ ਦਾ ਇਮਾਨਦਾਰ ਤੇ ਸੱਚਾ ਸੁੱਚਾ ਬੰਦਾ ਨਹੀਂਗਾ। ਉਸੇ ਕੇਸ 'ਚ ਮੈਨੂੰ ਫੜ ਕੇ ਬਤੌਰ ਚੀਫ ਮਿਨਿਸਟਰ ਅੰਦਰ ਦਿੰਦਾ ਵਾ। ਕਿ ਉਹ ਡਬਲ ਸਟੈਂਡਰਡਸ ਨਹੀਂਗੇ? ਔਰ ਅਸੀਂ ਜਦੋਂ ਕਿਸੇ ਦੀ ਅਰੈਸਟ ਕੰਡੈਮ ਕਰਦੇ ਹਾਂ, it is not about supporting anybody, it is about police brutality, ਕਿ ਕਿਵੇਂ ਪੁਲਿਸ ਅੱਠ ਨੌਂ ਘੰਟਿਆਂ 'ਚ ਐਫ ਆਈ ਆਰ ਦਰਜ ਕਰਕੇ ਔਰ ਉਹਦੇ ਘਰ ਜਾ ਕੇ ਤੀਹ ਆਦਮੀ ਸਿਵਲ ਕੱਪੜਿਆਂ ਵਿੱਚ ਅੰਦਰ ਵੜਦੇ ਨੇ ਬਦਮਾਸ਼ਾਂ ਦੀ ਤਰ੍ਹਾਂ, ਤੇ ਕੋਈ ਸਰਚ ਵਾਰੰਟ ਨਹੀਂਗਾ, ਕੋਈ ਅਰੈਸਟ ਵਾਰੰਟ ਨਹੀਂਗਾ। ਇਹ ਸਾਰੀ ਪ੍ਰਕਿਰਿਆ ਦੇ ਉੱਤੇ ਸਭ ਨੇ ਆਪਣੇ ਆਪਣੇ ਜਿਹੜੇ ਵਿਚਾਰ ਵਿਅਕਤ ਕੀਤੇ ਨੇ। ਔਰ ਦੂਸਰਾ ਇੰਪੋਰਟੈਂਟ ਗੱਲ ਹੈ ਕਿ ਸ਼ੋਰ ਨਸ਼ੇ ਦਾ ਮਚਾਇਆ ਜਾ ਰਿਹਾ ਤੇ ਪਰਚਾ ਜਿਹੜਾ ਵਾ ਉਹ ਡਿਸਪ੍ਰੋਪੋਰਸ਼ਨੇਟ ਅਸੈਟਸ ਤੇ ਸਰੋਤਾਂ ਨਾਲੋਂ ਜ਼ਿਆਦਾ ਆਮਦਨ ਦਾ। ਇਸ ਕਰਕੇ ਸਾਰਿਆਂ ਦੇ ਵਿਚਾਰ ਆਪੋਜੀਸ਼ਨ ਤੇ ਰੱਖਣ ਦਾ ਅਧਿਕਾਰ ਆ। ਇਹ ਟਰੋਲ ਜਿਹੜਾ ਹੋ ਰਿਹਾ, ਇਹ ਆਰਗੇਨਾਈਜ਼ਡ ਇੱਕ ਫੌਜ ਰੱਖੀ ਹੋਈ ਆ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦੇ ਸਾਡੇ ਖਰਚੇ ਤੇ ਡੇਢ ਡੇਢ ਦੋ ਦੋ ਲੱਖ ਰੁਪਏ ਦੇ ਨੌਜਵਾਨ ਭਰਤੀ ਕੀਤੇ ਗੈਰ ਪੰਜਾਬੀ, ਉਹ ਸਾਰਾ ਦਿਨ ਇਸੇ ਬੈਠੇ ਗਾਲਾਂ ਕੱਢਣ ਵਾਸਤੇ ਰੱਖੇ ਨੇ, ਵੀਡੀਓ ਬਣਾਉਣ ਵਾਸਤੇ ਰੱਖੇ ਨੇ। ਮੇਰਾ ਮੰਨਣਾ ਵਾ ਕਿ ਆਮ ਲੋਕ ਜਿਹੜੇ ਨੇ ਉਹ ਇਸ ਸਾਰੇ ਇਸ ਤਰ੍ਹਾਂ ਦੇ ਸਾਰੇ ਜਿੰਨੇ ਬਦਲਾਖੋਰੀ ਦੇ ਐਕਸ਼ਨ ਨੇ।
ਕਿਸੇ ਇੱਕ ਵਿਅਕਤੀ ਨੇ ਨਹੀਂ, ਉਹ ਉਹਦੇ ਖਿਲਾਫ ਨੇ। ਔਰ ਲੋਕਾਂ ਨੂੰ ਇਸ ਸਰਕਾਰ ਦੇ ਪ੍ਰਤੀ ਬਹੁਤ ਇਸ ਗੱਲ ਦਾ ਗਿਲਾ, ਜਿਵੇਂ ਕਿ ਕਿਸਾਨਾਂ ਨੂੰ ਕੁੱਟਿਆ, ਪੀਲਾ ਪੰਜਾ ਚਲਾਇਆ, ਸਾਡੇ ਨੌਜਵਾਨਾਂ ਤੇ ਐਨਐਸਏ ਲਾਈ, ਯੂਆਪਾ ਲਾਈ, ਇਹ ਸਾਰੇ ਫੈਕਟਰਸ ਜਿਹੜੇ ਨੇ ਇਹ ਦਰਸਾਉਂਦੇ ਨੇ ਕਿ ਪੰਜਾਬ ਦੇ ਵਿੱਚ ਇੱਕ ਪੁਲਿਸ ਦਾ ਰਾਜ ਸਥਾਪਿਤ ਹੋਇਆ ਹੈ ਔਰ ਉਸ ਪੁਲਿਸ ਨੂੰ ਗਲਤ ਕੰਮ ਕਰਨ ਵਾਸਤੇ ਉਤਸ਼ਾਹਤ ਜਿਹੜੇ ਆ ਭਗਵੰਤ ਮਾਨ ਤੇ ਕੇਜਰੀਵਾਲ ਖੁਦ ਕਰਦੇ ਨੇ।
ਸਾਬਕਾ ਡੀਜੀਪੀ ਚਟੋਪਾਧਿਆਇ ਜਿਹੜੀ ਹੈਗੀ ਆ, ਹਾਲੀਆ ਦੀ ਜਿਹੜੀ ਸਟੇਟਮੈਂਟਾਂ ਨੇ ਆ ਰਹੀਆਂ ਨੇ ਜਾਂ ਉਹਨਾਂ ਦੀ ਭੂਮਿਕਾ ਨੂੰ ਲੈ ਕੇ ਤੁਹਾਡਾ ਕੀ?
ਦੇਖੋ, ਮੈਂ ਕਿਸੇ ਦੀ ਕੋਈ ਮੈਰਿਟ ਕੇਸ ਵਿੱਚ ਮੈਰਿਟ ਜਾਂ ਡੀਮੈਰਿਟ 'ਚ ਨਹੀਂ ਜਾਂਦਾ ਹਲੇ। Let the case progress, ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਣਾ ਵਾ। ਪਰ ਇੱਕ ਗੱਲ ਤਾਂ ਆਪਾਂ ਸਾਰੇ ਜਾਣਦੇ ਕਿ ਐਨਡੀਪੀਐਸ ਦੇ ਪਰਚੇ ਹੋਏ ਨੂੰ ਚਾਰ ਸਾਲ ਹੋ ਗਏ ਨੇ ਤੇ ਚਲਾਨ ਕਿਉਂ ਨਹੀਂ ਪੇਸ਼ ਕੀਤਾ ਸਾਢੇ ਤਿੰਨ ਸਾਲ ਦਾ ਸਰਕਾਰ ਨੇ? ਹੁਣ ਜਿਹੜੇ ਬੰਦੇ ਆ ਰਹੇ ਨੇ ਉਹ ਪ੍ਰਾਈਵੇਟ ਕਪੈਸਿਟੀ 'ਚ ਆ ਰਹੇ ਨੇ, ਉਦੋਂ ਉਹ ਬਕਾਇਦਾ ਤੌਰ ਤੇ ਆਫੀਸ਼ੀਅਲ ਪੋਜੀਸ਼ਨਸ ਤੇ ਸੀਗੇ। ਇਹ ਸਾਰੀਆਂ ਜਾਣਕਾਰੀਆਂ ਚਲਾਨ ਦਾ ਹਿੱਸਾ ਬਣ ਕੇ ਉਦੋਂ ਵੀ ਪੇਸ਼ ਹੋ ਸਕਦੀਆਂ ਸੀ। ਪਰ ਚਲੋ, ਫਿਰ ਵੀ ਮੈਂ ਕੇਸ ਦੀ ਮੈਰਿਟ ਡੀਮੈਰਿਟ ਦੀ ਨਹੀਂ ਜਾਂਦਾ, ਪਰ ਇਹ ਜ਼ਰੂਰ ਕਹਿਣ ਨੂੰ ਤਿਆਰ ਆ ਜੋ ਵਾਤਾਵਰਨ ਹੈ ਪੰਜਾਬ ਦਾ ਕਿ ਇਹ ਪੰਜਾਬ ਅੱਜ ਇੱਕ ਕਿਸਮ ਦੀ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ।
ਸਰ, ਕਾਂਗਰਸ ਪਾਰਟੀ ਕਹਿ ਰਹੀ ਹੈ ਕਿ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੇਗੀ, ਪਰ ਲੁਧਿਆਣਾ ਚੋਣਾਂ ਤੋਂ ਬਾਅਦ ਕਿਤੇ ਨਾ ਕਿਤੇ ਆਪਸੀ ਬਿਆਨਬਾਜ਼ੀ ਜਾਂ ਆਪਸੀ ਇਹ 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 ਕਿਸੇ ਨਾ ਕਿਸੇ ਪਾਰਟੀ ਨੂੰ ਪਿੱਛੇ ਨਾ ਕਰੇਗੀ।
ਅੱਜ Faridkot ਦੇ ਜ਼ਿਲ੍ਹਾ ਪ੍ਰਧਾਨ ਨੇ ਵੀ ਬਿਆਨਬਾਜ਼ੀ ਹੈ।
ਮੇਰਾ ਖਿਆਲ ਆ ਮੇਰਾ ਖਿਆਲ ਹੈ ਕਿ ਲੁਧਿਆਣਾ ਜਿਮਨੀ ਚੋਣ ਨੂੰ ਕਿਸੇ ਤਰ੍ਹਾਂ ਦੀ ਅਹਿਮੀਅਤ ਨਹੀਂ ਦੇਣੀ ਚਾਹੀਦੀ। ਤੁਸੀਂ ਐਂ ਕਰੋ, ਮਗਰਲੀਆਂ ਪੰਜਾਹ ਜਿਮਨੀ ਚੋਣਾਂ ਦਾ ਰਿਕਾਰਡ ਕੱਢੋ ਪੰਜਾਬ ਸਟੇਟ ਦਾ, ਉਹਦੇ ਵਿੱਚ ਘੱਟੋ ਘੱਟ ਨਹੀਂ ਤਾਂ ਪਚਾਨਵੇਂ ਪਰਸੈਂਟ ਜਿਮਨੀ ਚੋਣਾਂ, ਬਲਕਿ ਸਾਰੇ ਦੇਸ਼ ਦਾ, ਉਹ ਸਰਕਾਰਾਂ ਜਿੱਤਦੀਆਂ, ਕਿਉਂਕਿ ਸਾਰੀ ਪੁਲਿਸ ਅਮਲਾ, ਸਾਰਾ ਸਿਵਲ ਐਡਮਿਨਿਸਟ੍ਰੇਸ਼ਨ, ਪੈਸਾ, ਨਸ਼ੇ, ਸ਼ਰਾਬ।
ਪਰ ਬਿਆਨਬਾਜ਼ੀ ਤੋਂ ਉਹ ਚੀਜ਼
ਅਸਲ ਜਿਹੜਾ ਕੋਈ ਮੈਂਡੇਟ ਜਿਹੜਾ ਆਇਆ ਵਾ ਪੰਜਾਬ ਦੇ ਲੋਕਾਂ ਦਾ, ਉਹ ਪਾਰਲੀਮੈਂਟ 'ਚ ਆਇਆ ਵਾ, ਜਿਹਦੇ ਵਿੱਚ ਆਮ ਆਦਮੀ ਪਾਰਟੀ ਤਿੰਨ ਸੀਟਾਂ ਜਿੱਤੀ ਤੇ ਦਸ ਹਾਰੀ ਆ ਤੇ ਕਾਂਗਰਸ ਸੱਤ ਸੀਟਾਂ ਜਿੱਤੀ ਆ। ਇਸ ਨੂੰ ਤਾਂ ਮੈਂਡੇਟ ਕਿਹਾ ਜਾ ਸਕਦਾ। ਹਾਂ, ਅਗਰ ਪਾਰਟੀ ਦੇ ਵਿੱਚ ਕੋਈ ਡਿਫਰੈਂਸਸ ਹਨ, ਉਹ ਸਾਡੀ ਪਾਰਟੀ ਦੀ high command seized of the matter. I am sure ਕਿ ਇਹਦਾ ਕੋਈ ਵਾਜਬ ਹੱਲ ਜ਼ਰੂਰ ਲੱਭਣਗੇ ਆਉਣ ਵਾਲੇ।